ਭੈਣ ਜੀ, ਪਰਮਜੀਤ ਭੈਣ ਜੀ।
ਆ ਜਾ।
ਕਿਆ ਕਰਦੇ ਸੀ?
ਬੈਠ, ਕੁਛ ਨਹੀਂ, ਬੈਠੀ ਸੀ ਅੰਦਰ, ਬਹਿ ਜਾ।
ਅੱਛਾ, ਹੋਰ ਕਿੱਦਾਂ?
ਵਧੀਆ, ਤੁਸੀਂ ਸੁਣਾਓ ਕਿੱਦਾਂ?
ਹੋਰ ਨਿਆਣੇ ਨਿੱਕੇ ਕਿੱਦਾਂ?
ਚੰਗੇ ਆ ਨਿਆਣੇ ਵੀ, ਆਪਣੇ ਸੁਣਾ ਕਿੱਦਾਂ, ਘਰ ਠੀਕ ਆ?
ਸਭ ਠੀਕ ਆ, ਵਧੀਆ।
ਰਾਤੀ ਮੈਂ ਉਡੀਕਦੀਆਂ ਰਹੀਆਂ ਬੈਠੀਆਂ, ਸੁਮਨ ਆਂਟੀ ਨੇ ਫਿਰ ਸਬਜ਼ੀ ਲੈਣ ਆਉਣਾ ਆ।
ਐਦਾਂ ਹੋਈ, ਮੇਰੀ ਆ ਗਈ ਭੈਣ।
ਹਾਂ।
ਉਹਨਾਂ ਨੇ ਕਰਾਇਆ ਸੀ ਅਖੰਡ ਪਾਠ।
ਅੱਛਾ।
ਤੇ ਉਹ ਰੋਟੀ ਸਬਜ਼ੀ ਨਾਲ ਹੀ ਲੈ ਆਈ ਮੇਰੇ ਲਈ ਵੀ।
ਲੈ ਵੀ,
ਕਹਿੰਦੀ ਚੱਲ ਦੀਦੀ ਲਈ ਪ੍ਰਸ਼ਾਦ ਲੈ ਜਾਨੀ ਆ।
ਚੱਲ ਬਹੁਤ ਵਧੀਆ ਹੋਇਆ।
ਫਿਰ ਮੈਂ ਕਿਹਾ ਚੱਲ ਹੁਣ ਲੈ ਆਈ, ਤਾਂ ਫਿਰ ਮੈਂ ਕਿਹਾ ਮੈਂ ਹੁਣ ਕੀ ਕਰਨ ਜਾਣਾ, ਤਾਂ ਨਹੀਂ ਆਈ ਇੱਧਰ।
ਮੈਂ ਨਿਆਣਿਆਂ ਨੂੰ ਕਿਹਾ ਸੀ, ਮੈਂ ਕਿਹਾ ਇੱਥੇ ਰੋਟੀ ਖਿਲਾ ਦਿੰਦੇ, ਕਹਿੰਦੇ ਆਂਟੀ ਆਈ ਨਹੀਂ ਮੁੜ ਕੇ।
ਉਹ ਫਿਰ ਸਬਜ਼ੀ ਬਣਦੀ ਸੀ, ਉਹ ਤਾਂ ਜ਼ੋਰ ਲਾਉਂਦੀ ਸੀਗੀ ਪੂਜਾ ਕਿ ਰੋਟੀ ਖਾ ਕੇ ਚੱਲ ਜੀਂ ਆਂਟੀ, ਬਹਿ ਜਾ। ਮੈਂ ਕਿਹਾ ਨਹੀਂ, ਮੈਂ ਫੋਨ ਆਇਆ ਸੀ ਭੈਣ ਦਾ ਕਿ ਮੈਂ ਆਣਾ ਆ, ਤੇ ਮੈਨੂੰ ਇਹ ਥੋੜਾ ਪਤਾ ਸੀ ਕਿ ਉਹਨੇ ਰੋਟੀ ਸਬਜ਼ੀ ਲੈ ਕੇ ਹੀ ਆਣਾ ਆ। ਭੈਣ ਜੀ, ਵਹੁਟੀਆਂ ਕਿੱਥੇ ਆ?
ਵਹੁਟੀਆਂ ਘਰੇ ਹੀ ਆ, ਉੱਪਰ ਮੇਰੇ ਖਿਆਲ ਸਫਾਈ ਕਰਦੀਆਂ ਆ। ਆਹ ਥੱਲੇ ਤਾਂ ਮੈਂ ਰੋਜ਼ ਲੱਗ ਜਾਂਦਾ ਝਾੜੂ ਪੋਚਾ, ਉੱਪਰ ਫਿਰ ਦੂਏ ਤੀਏ ਕੁ ਦਿਨ ਕਰਦੀਆਂ ਹੁੰਦੀਆਂ ਚੜ੍ਹ ਕੇ ਸਫਾਈ। ਹੁਣ ਦੋਏ ਥੱਲੇ ਦਾ ਨਿਬੇੜ ਕੇ ਕੰਮ ਉੱਪਰ ਚਲੀ ਗਈ, ਮੈਂ ਤਾਂ ਰਜਾਈ 'ਚ ਬੈਠੀ ਰਹੀ ਅੰਦਰ।
ਅੱਛਾ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ। ਕੱਲ ਤਾਂ ਪੂਜਾ ਹੋਣੀ ਤੇ ਅਮਰਜੀਤ ਕੋਲ ਸੀਗੀਆਂ, ਤਾਂ ਨਹੀਂ ਕੀਤੀ ਗੱਲ। ਮੈਂ ਕਿਹਾ ਅੱਜ ਦੇਖਦੀ ਆ, ਇਕੱਲੇ ਬੈਠੇ ਹੋਊਗੇ ਤਾਂ ਗੱਲ ਕਰੂੰਗੀ।
ਭੈਣ ਜੀ, ਮੈਨੂੰ ਗੱਲ ਦੱਸੋ ਕੀ ਆ? ਤੁਸੀਂ ਤਾਂ ਮੈਨੂੰ ਦੱਸ ਕੇ ਟੈਨਸ਼ਨ ਹੀ ਪਾਤੀ ਆ ਵੀ ਮੈਂ ਕੋਈ ਗੱਲ ਕਰਨੀ ਆ।
ਟੈਨਸ਼ਨ ਕਾਹਨੂੰ ਲੈਂਦੇ ਆ? ਟੈਨਸ਼ਨ ਵਾਲੀ ਗੱਲ ਹੈ ਨੀ ਗੀ, ਜੇ ਸੋਚਿਆ ਜਾਵੇ ਤਾਂ ਹੈਗੀ ਵੀ ਆ ਟੈਨਸ਼ਨ ਵਾਲੀ।
ਤੂੰ ਮੈਨੂੰ ਗੱਲ ਦੱਸ ਦੇ ਭਰਾਵਾ, ਮੈਨੂੰ ਤਾਂ ਦਿਮਾਗ ਤੇ ਪਰੇਸ਼ਾਨੀ ਪੈ ਗਈ ਆ। ਕੋਈ ਮੇਰੇ ਘਰ ਦੀ ਤਾਂ ਨਹੀਂ ਕਰਨ ਲੱਗ ਪਈ?
ਮੈਂ ਗੱਲ ਦੱਸਦੀ ਆ ਤੁਹਾਨੂੰ, ਗੱਲ ਤਾਂ ਦੱਸ ਕੇ ਹੀ ਜਾਊਂਗੀ, ਏਦਾਂ ਨਹੀਂ ਜਾਂਦੀ।
ਪੂਜਾ, ਮੇਰੀ ਗੱਲ ਸੁਣ, ਕੀ ਗੱਲ ਹੋ ਗਈ? ਤੂੰ ਮੇਰੇ ਨਾਲ ਨਾਰਾਜ਼ ਹੋਈ ਆ?
ਨਹੀਂ ਨਹੀਂ ਦੀਦੀ, ਤੁਹਾਨੂੰ ਕਾਹਤੇ ਲੱਗਿਆ ਕਿ ਮੈਂ ਤੁਹਾਡੇ ਨਾਲ ਨਾਰਾਜ਼ ਆ?
ਨਹੀਂ ਪੂਜਾ, ਮੈਨੂੰ ਕੱਲ ਦਾ ਮਹਿਸੂਸ ਹੋਈ ਜਾਂਦਾ ਜਿੱਦਾਂ ਤੂੰ ਮੇਰੇ ਨਾਲ ਗੁੱਸੇ ਹੋਈ ਆ।
ਉਹ ਨਹੀਂ ਦੀਦੀ, ਮੇਰੀ ਗੱਲ ਇੱਕ ਸੁਣ ਲਓ, ਜੇ ਤੁਸੀਂ ਆ ਇਕੱਠਿਆਂ ਨੇ ਕੰਮ ਕਰਨਾ ਠੀਕ ਆ, ਨਹੀਂ ਤਾਂ ਮੈਂ ਉੱਧਰਲਾ ਕਮਰਾ ਜਾ ਕੇ ਸਾਫ਼ ਕਰ ਲੈਣੀ ਆ।
ਨਹੀਂ ਨਹੀਂ ਪੂਜਾ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਤੂੰ ਤਾਂ ਮੇਰੀ ਛੋਟੀ ਭੈਣਾਂ ਵਰਗੀ ਆ। ਹੈਂ, ਮੈਂ ਤਾਂ ਤੇਰੇ ਨਾਲ ਕੋਈ ਫਰਕ ਨਹੀਂ ਕਰਦੀ ਹੈਗੀ, ਫਿਰ ਇਦਾਂ ਦੀ ਗੱਲਾਂ ਕਾਹਤੇ ਕਰਦੀ? ਕੀ ਗੱਲ ਹੋ ਗਈ?
ਦੀਦੀ, ਕੁਛ ਨਹੀਂ ਹੋਇਆ ਹੈਗਾ।
ਹਾਂ।
ਮੈਂ ਤਾਂ ਇਹ ਕਹਿਨੀ ਆ, ਜੋ ਤੁਹਾਡੇ ਦਿਲ 'ਚ ਆ ਨਾ, ਉਹੀ ਤੁਸੀਂ ਆਪਣੀ ਜ਼ੁਬਾਨ ਤੇ ਰੱਖੋ।
ਪੂਜਾ, ਹਾਂ ਤੂੰ ਜਿਹੜੀ ਗੱਲ ਕੀਤੀ ਆ, ਮੇਰੇ ਤਾਂ ਇਦਾਂ ਦਾ ਕਦੀ ਸੋਚਿਆ ਹੀ ਨਹੀਂ ਹੈਗਾ। ਜੋ ਮੇਰੇ ਦਿਲ ਵਿੱਚ ਆ, ਉਹੀ ਮੇਰੇ ਮੂੰਹ ਤੇ ਆ। ਮੈਂ ਤਾਂ ਤੇਰੇ ਨਾਲ ਬਹੁਤ ਪਿਆਰ ਕਰਦੀ ਆ, ਇਦਾਂ ਦੀ ਤਾਂ ਕੋਈ ਗੱਲਬਾਤ ਨਹੀਂ ਹੈਗੀ।
ਬਸ ਕਰੋ, ਸਾਰਾ ਕੁਝ ਪਤਾ ਆ ਮੈਨੂੰ, ਜੋ ਤੁਸੀਂ ਕਰਦੇ ਫਿਰਦੇ ਆ ਤੇ ਜੋ ਤੁਸੀਂ ਮੇਰੇ ਬਾਰੇ ਸੋਚਦੇ ਆ।
ਨਹੀਂ ਪੂਜਾ, ਇਹ ਤਾਂ ਤੂੰ ਬਹੁਤ ਗਲਤ ਸੋਚਦੀ ਆ। ਇਦਾਂ ਦੀਆਂ ਗੱਲਾਂ ਨਹੀਂ ਸੋਚਦੀਆਂ ਹੁੰਦੀਆਂ ਹੈਗੀਆਂ।
ਰਹਿਣ ਦੇ। ਤੁਸੀਂ ਆਪੇ ਕਰ ਲਓ, ਮੈਂ
ਨਾ, ਆ ਜਾ, ਆ ਜਾ, ਮੇਰੀ ਭੈਣ ਬਣ ਕੇ ਮੇਰੇ ਨਾਲ ਗੱਲ ਕਰ, ਕੀ ਗੱਲ ਹੋਈ ਆ?
ਨਹੀਂ, ਕੀ ਗੱਲ ਕਰਾਂ ਦੀਦੀ?
ਨਹੀਂ।
ਮੈਂ ਤਾਂ ਸਿਰਫ ਇੱਕ ਮੰਮੀ ਕਰਕੇ ਚੁੱਪ ਆ ਕਿ ਮੰਮੀ ਜੀ ਦਾ ਮਨ ਦੁਖਣਾ ਵਾ ਜੇ ਸਾਨੂੰ ਲੜਦਿਆਂ ਦੇਖ ਲਿਆ, ਪਰ ਮੈਨੂੰ ਤੁਹਾਡੀਆਂ ਗੱਲਾਂ ਇਹ ਚੰਗੀਆਂ ਨਹੀਂ ਲੱਗੀਆਂ ਹੈਗੀਆਂ।
ਨਹੀਂ ਨਹੀਂ ਪੂਜਾ, ਗੁੱਸਾ ਨਾ ਕਰ, ਜਿਹੜੀ ਗੱਲ ਆ ਮੇਰੇ ਨਾਲ ਬਹਿ ਕੇ ਕਰ, ਗੁੱਸਾ ਨਾ ਕਰ। ਚੱਲ ਆਪਾਂ ਦੋਨੋਂ ਅੱਗੇ ਭੈਣਾਂ ਭੈਣਾਂ ਵਾਂਗੂ ਰਹਿੰਦੀਆਂ ਹੀ ਆ, ਇੰਨਾ ਮਨ 'ਚ ਗੁੱਸਾ ਨਹੀਂ ਰੱਖੀਦਾ। ਦੱਸ ਮੈਨੂੰ ਕਿਹੜੀ ਗੱਲ ਆ?
ਮੇਰੇ ਮਨ 'ਚ ਕੋਈ ਗੱਲ ਨਹੀਂ ਹੈਗੀ ਤੇ ਤੁਸੀਂ ਵੀ ਬਸ ਗੱਲ ਨੂੰ ਛੱਡ ਦਿਓ।
ਪੂਜਾ, ਜੇ ਤੇਰੇ ਮਨ ਵਿੱਚ ਕੋਈ ਗੱਲਬਾਤ ਆ, ਤੂੰ ਮੇਰੇ ਨਾਲ ਸ਼ੇਅਰ ਕਰ ਸਕਦੀ ਆ। ਮਨ ਵਿੱਚ ਗੱਲ ਨਹੀਂ ਰੱਖੀਦੀ ਕੋਈ ਵੀ। ਜੇ ਤੂੰ ਮਨ 'ਚ ਗੱਲ ਰੱਖੂੰਗੀ ਵੀ ਸਾਨੂੰ ਕਿੱਦਾਂ ਪਤਾ ਲੱਗੂਗਾ ਕੀ ਗੱਲਬਾਤ ਆ? ਵੀ ਤੈਨੂੰ ਮੰਮੀ ਨੇ ਕੁਛ ਕਿਹਾ ਜਾਂ ਡੈਡੀ ਨੇ ਕੁਛ ਕਿਹਾ ਆ? ਮੈਂ ਤੇਰੀ ਵੱਡੀ ਭੈਣ ਆ, ਮੈਂ ਜਠਾਣੀ ਨਹੀਂ ਹੈਗੀ ਤੇਰੀ।
ਦੀਦੀ, ਜੇ ਤੁਸੀਂ ਮੇਰੀ ਭੈਣ ਆ ਨਾ, ਤਾਂ ਮੇਰੇ ਨਾਲ ਫਰਕ ਨਾ ਕਰੋ ਤੁਸੀਂ। ਸਭ ਪਤਾ ਮੈਨੂੰ।
ਪੂਜਾ, ਇਦਾਂ ਦਿਲ 'ਚ ਨਾ ਗੱਲ ਰੱਖ ਕੋਈ, ਆਪਣੇ ਦਿਲ ਦੀ ਗੱਲ ਮੇਰੇ ਨਾਲ ਖੋਲ ਕੇ ਕਰ। ਜੇ ਮੇਰੇ ਕੋਲ ਕੋਈ ਗੱਲਬਾਤ ਹੋ ਗਈ ਆ, ਕਹਿ ਹੋ ਗਈ ਆ, ਮੈਂ ਉਸ ਗੱਲ ਦੀ ਤੇਰੇ ਤੋਂ ਮਾਫੀ ਮੰਗਦੀ ਆ। ਮੇਰੀ ਛੋਟੀ ਭੈਣ ਆ ਤੂੰ, ਇਦਾਂ ਨਾ ਕਰ।
ਦੀਦੀ, ਹੁਣ ਮਾਫੀਆਂ ਮੰਗਣ ਦਾ ਕੋਈ ਫਾਇਦਾ ਨਹੀਂ, ਜਦੋਂ ਤੁਸੀਂ ਆਪਣੇ ਦਿਲ ਦੇ ਵਿੱਚ ਤਾਂ ਜ਼ਹਿਰ ਉਗਲੀ ਫਿਰਦੇ ਆ ਮੇਰੇ ਲਈ।
ਨਹੀਂ ਪੂਜਾ, ਮੇਰੇ ਮਨ 'ਚ ਕੋਈ ਤੇਰੇ ਲਈ ਜ਼ਹਿਰ ਨਹੀਂ ਹੈਗੀ। ਤੂੰ ਮੈਨੂੰ ਗੱਲ ਖੋਲ ਕੇ ਦੱਸ ਆਪਣੇ ਦਿਲ ਦੀ ਕੀ ਗੱਲਬਾਤ ਆ, ਮੈਨੂੰ ਤਾਂ ਹੀ ਪਤਾ ਲੱਗੂਗਾ ਤੇਰੇ ਮਨ 'ਚ ਆਹ ਗੱਲਬਾਤ ਆ। ਮੈਂ ਤਾਂ ਤੇਰੇ ਨਾਲ ਕਦੀ ਫਰਕ ਨਹੀਂ ਕੀਤਾ ਹੈਗਾ।
ਭੈਣ ਜੀ, ਤੁਹਾਡੀਆਂ ਨੂੰਹਾਂ ਤੁਹਾਡੇ ਨਾਲ ਠੀਕ ਨਹੀਂ ਰਹਿੰਦੀਆਂ?
ਕੀ ਕਿਹਾ?
ਓਹੋ, ਗੁੱਸਾ ਕਾਹਤੇ ਕਰਦੇ ਆ?
ਮੇਰੀਆਂ ਨੂੰਹਾਂ ਦੀ ਗੱਲ ਕਿੱਥੋਂ ਆ ਗਈ?
ਮੈਂ ਗੱਲ ਸੁਣੀ ਆ ਤੇ ਮੈਂ ਕਹਿੰਨੀ ਆ, ਇਹਨਾਂ ਨੇ ਪਤਾ ਨਹੀਂ ਖਰੇ ਛੋਟੀ ਨੇ ਕੀਤੀ ਕਿ ਖਰੇ ਬੜੀ ਨੇ ਕੀਤੀ, ਮੇਰੀ ਨੂੰਹ ਦੇ ਕੋਲ ਗੱਲ ਕੀਤੀ ਕਿਸੇ ਨੇ। ਕੱਲ ਸਾਡੇ ਘਰੇ ਇੰਨਾ ਕਲੇਸ਼ ਹੋਇਆ, ਇੰਨਾ ਕਲੇਸ਼ ਹੋਇਆ, ਰਹੇ ਰੱਬ ਦੀ ਗੱਲ। ਤਾਂ ਕਰਕੇ ਮੈਂ ਕੱਲ ਆਈ ਨਹੀਂ। ਤੁਸੀਂ ਕਹਿੰਦੇ ਨਾ ਕਿ ਰੋਟੀ ਦੀ ਸਬਜ਼ੀ ਲੈਣ ਆਈ ਨਹੀਂ, ਮੈਂ ਇਸ ਕਰਕੇ ਨਹੀਂ ਆਈ।
ਨਹੀਂ, ਮੇਰੀਆਂ ਨੂੰਹਾਂ ਨੂੰ ਕੀ ਲੋੜ ਆ ਤੇਰੀ ਬਹੂ ਨੂੰ ਫੋਨ ਕਰਨੇ ਦੀ?
ਪਤਾ ਨਹੀਂ ਕਿਹਨੇ ਕੀਤੀ।
ਮੇਰੀਆਂ ਨੂੰਹਾਂ ਤਾਂ ਕਿਸੇ ਦੇ ਘਰ ਨਹੀਂ, ਕਿਸੇ ਦੇ ਦਰ ਨਹੀਂ ਜਾਂਦੀਆਂ। ਜਿੱਥੇ ਜਾਣਾ ਮੇਰੇ ਨਾਲ ਜਾਣਾ ਉਹਨਾਂ ਨੇ।
ਨਹੀਂ, ਇਹਨਾਂ ਨੇ ਫੋਨ ਕਰਕੇ ਗੱਲ ਕੀਤੀ ਆ। ਉਹਨੂੰ ਫੋਨ ਤੇ ਕਹਿੰਦੀਆਂ ਕਿ ਤੇਰੀ ਸੱਸ ਤਾਂ ਇੱਥੇ ਆ ਕੇ ਸਾਡੇ ਘਰੇ ਦੁੱਖ ਸੁੱਖ ਫੋਲਦੀ ਆ, ਤੇਰੀਆਂ ਗੱਲਾਂ ਕਰਦੀ ਆ। ਹੈਂ, ਇਹਨਾਂ ਨੂੰ ਕੀ ਲੋੜ ਪਈ ਸੀ? ਜੇ ਮੈਂ ਦੁੱਖ ਸੁੱਖ ਕਰ ਵੀ ਜਾਂਦੀ, ਮੈਂ ਤਾਂ ਤੁਹਾਨੂੰ ਆਪਣਾ ਸਮਝ ਕੇ ਕਰ ਜਾਂਦੀ ਆ ਦੁੱਖ ਸੁੱਖ।
ਮੇਰੀ ਗੱਲ ਸੁਣ ਇੱਕ, ਮੇਰੀਆਂ ਨੂੰਹਾਂ ਨੂੰ ਕੀ ਲੋੜ ਪਈ ਆ ਤੇਰੀ ਨੂੰਹ ਨਾਲ ਗੱਲਾਂ ਕਰਨੇ ਦੀ? ਮੇਰੀਆਂ ਨੂੰਹਾਂ ਏਦਾਂ ਦੀ ਗੱਲ ਕਰਦੀਆਂ ਨਹੀਂ ਕੋਈ ਵੀ।
ਇਹਨਾਂ ਨੇ ਗੱਲ ਕਰਕੇ ਤਾਂ ਹੀ ਉਹ ਤੁਹਾਡਾ ਬਹੂਆਂ ਦਾ ਨਾਂ ਲਿਆ ਮੇਰੇ।
ਮੈਂ ਕੋਈ ਨਹੀਂ, ਮੈਂ ਹੁਣੇ ਮਾਰ ਲੈਣੀ ਬਹੂਆਂ ਨੂੰ ਆਵਾਜ਼ ਮੇਰੀਆਂ ਨੂੰ। ਮੇਰੀਆਂ ਬਹੂਆਂ ਤਾਂ ਮੇਰੇ ਤੇ ਬਿਨਾਂ ਪੈਰ ਨਾ ਪੱਟਦੀਆਂ ਉੱਥੇ ਤੱਕ ਵੀ।
ਤੁਸੀਂ ਤਾਂ ਬਹੂਆਂ ਨੂੰ ਬੁਲਾ ਕੇ ਪੁੱਛ ਲਓਗੇ, ਉਹਨੇ ਫੇਰ ਸਾਡੇ ਘਰੇ ਕਲੇਸ਼ ਕਰਨਾ।
ਤੇ ਪੁੱਛਣਾ ਤਾਂ ਮੈਂ ਹੈਗਾ ਹੀ ਆ, ਜੇ ਮੇਰੀਆਂ ਨੂੰਹਾਂ ਦਾ ਨਾਂ ਬਦਨਾਮ ਕਰਦੀਆਂ ਤੂੰ।
ਮੈਂ ਬਦਨਾਮੀ ਥੋੜੋ ਕਰਦੀ ਭੈਣ ਜੀ, ਮੈਂ ਤਾਂ ਤੁਹਾਨੂੰ ਦੱਸਦੀ ਆ।
ਆਪਣੇ ਘਰ ਵਿੱਚ ਸਗੱਟ ਆਪ ਰੱਖੀਦਾ, ਤੈਨੂੰ ਮੈਂ ਦੱਸਾਂ। ਕਹਿੰਦੇ ਇੱਜ਼ਤ ਕਰਾਣੀ ਆਪਣੇ ਹੱਥ ਹੁੰਦੀ ਆ।
ਜੇ ਇਹਨਾਂ ਨੇ ਗੱਲ ਕਿਸੇ ਨੇ ਕੀਤੀ ਆ ਤਾਂ ਹੀ ਲੜਾਈ ਪਈ ਮੇਰੇ ਘਰੇ, ਨਹੀਂ ਤਾਂ ਮੈਨੂੰ ਕੀ ਲੋੜ ਆ ਕਹਿਣ ਤੁਹਾਨੂੰ ਆ ਕੇ ਦੱਸਣ ਦੀ, ਠੀਕ ਆ?
ਮੇਰੀ ਸੁਣ ਲੈ ਗੱਲ, ਮੈਂ ਹੁਣੇ ਬਹੂਆਂ ਨੂੰ ਸੱਦ ਲੈਣਾ ਆਪਣੀਆਂ ਨੂੰ।
ਗੱਲ ਸੁਣੋ, ਮੇਰਾ ਕਿਤੇ ਦਿਮਾਗ ਥੋੜੋ ਘੁੰਮ ਗਿਆ ਆ ਜਿਹੜਾ ਮੈਂ ਇਹਨਾਂ ਦਾ ਉਹ ਨਾਂ ਲੈ ਦੂੰਗੀ ਉਦਾਂ ਹੀ।
ਚੱਲ ਬੈਠ, ਮੈਂ ਮਾਰਦੀ।
ਜੇ ਕਿਸੇ ਨੇ, ਮੇਰੀ ਗੱਲ ਸੁਣੋ, ਜੇ ਇਹਨਾਂ ਨੇ ਕਿਸੇ ਚੋਂ ਦੱਸਿਆ ਹੋਊਗਾ ਤਾਂ ਹੀ ਉਹ ਨਾਂ ਲੈਂਦੀ ਹੈ ਤੁਹਾਡਾ।
ਰੁਕ, ਮੈਂ ਮਾਰਦੀ ਹਾਂ ਬਹੂਆਂ ਨੂੰ ਹਾਕ, ਤੇਰੇ ਸਾਹਮਣੇ ਮੈਂ ਪੁੱਛ ਲੈਣਾ ਉਹਨਾਂ ਨੂੰ ਬਿਠਾ ਕੇ ਹੁਣ।
ਭਰਾ, ਮੈਂ ਤੁਹਾਡੇ ਮੂਹਰੇ ਹੱਥ ਜੋੜਦੀ ਆ, ਤੁਸੀਂ ਕਾਹਨੂੰ ਉਹਨਾਂ ਨੂੰ ਬੁਲਾਣਾ, ਤਾਂ ਉਹਨਾਂ ਨੇ ਤਾਂ ਮੈਨੂੰ ਘਰੋਂ ਬਾਹਰ ਕੱਢ ਦੇਣਾ ਹੈ ਮੇਰੀ ਬਹੂ ਨੇ। ਉਹ ਤਾਂ ਏਦਾਂ ਦੀ ਗਦੂਤ ਵਾ।
ਕੋਈ ਨਾ, ਮੈਂ ਮਾਰਦੀ ਹਾਂ ਹਾਕ ਉਹਨਾਂ ਨੂੰ।
ਸੁਮਨ, ਕੀ ਗੱਲ ਹੋ ਗਈ? ਉੱਠ ਕੇ ਖੜ ਗਈ ਆ। ਬਹਿ ਜਾਓ, ਬਹਿ ਜਾਓ, ਕਰੋ ਗੱਲ ਜਿਹੜੀ ਤੁਸੀਂ ਕਰਦੀਆਂ।
ਨਹੀਂ, ਕੋਈ ਗੱਲ ਨਹੀਂ ਭਾਜੀ। ਨਹੀਂ ਭਾਜੀ, ਮੈਂ ਚੱਲਦੀ ਆ, ਚੱਲੀ ਸੀਗੀ ਮੈਂ ਘਰ ਨੂੰ। ਬਹੂ ਉਡੀਕਦੀ ਹੋਣੀ ਆ।
ਚੱਲ ਚਲੀ ਜਾਣਾ, ਘਰ ਕਿਹੜਾ ਦੂਰ ਆ?
ਉਹ ਦੂਰ ਤਾਂ ਨਹੀਂ ਹੈਗਾ, ਪੋਤਾ ਕੰਮ ਨਹੀਂ ਕਰਨ ਦਿੰਦਾ ਬਹੂ ਨੂੰ ਕੋਈ ਵੀ।
ਗੱਲ ਨਹੀਂ।
ਉਹ ਰੋਂਦਾ ਰਹਿੰਦਾ ਆ ਕਿ ਮੈਨੂੰ ਚੱਕੇ, ਕੋਈ ਚੱਕੇ ਤਾਂ ਫੇਰ ਕੰਮ ਹੁੰਦਾ ਆ।
ਕੰਮ ਤਾਂ ਹੋ ਹੀ ਜਾਣਾ। ਚੱਲ ਠੀਕ ਆ,
ਕੋਈ ਮੈਂ ਫੇਰ ਆ ਜਾਊਂਗੀ, ਫੇਰ ਆ ਜਾਊਂਗੀ ਮੈਂ।
ਚਲੋ ਠੀਕ ਹੈ, ਮਾਰ ਲਿਆ ਕਰ ਗੇੜਾ।
ਅੱਛਾ ਜੀ।
ਕੀ ਕਰਦੀ ਸੀ ਸੁਮਨ ਗੱਲਾਂ ਇਹ? ਮੈਨੂੰ ਸੁਣਿਆ ਕੋਈ ਬਹੂ ਬਹੂ ਦੀਆਂ ਗੱਲਾਂ ਕਰਦੀ ਸੀ।
ਉਹ ਕੁਛ ਨਹੀਂ, ਘਰ ਦੀਆਂ ਮਾੜੀ ਮੋਟੀਆਂ ਕਰਦੀ, ਦੁੱਖ ਸੁੱਖ ਕਰਦੀ ਆਪਣਾ, ਬਹੂ ਦੀ ਕਰਦੀ ਸੀਗੀ ਗੱਲ ਆਪਣੀ ਦੀ, ਵੀ ਤੰਗ ਜਿਹੀ ਕਰਦੀ ਆ ਮੈਨੂੰ, ਕਲੇਸ਼ ਜਿਹਾ ਕਰਦੀ ਆ। ਤਾਂ ਮੈਨੂੰ ਕਹਿੰਦੀ ਸੀ, ਮੈਂ ਕਿਹਾ ਚੱਲ ਜੇ ਨਿਆਣਾ ਗਲਤੀ ਕਰਦਾ, ਅੰਦਰ ਬੈਠ ਕੇ ਧੀ ਪੁੱਤ ਨੂੰ ਸਮਝਾ ਲਈਦਾ ਆ, ਤੇ ਬਾਹਰ ਨਹੀਂ ਗੱਲਾਂ ਕਰੀਦੀਆਂ ਜਾ ਕੇ।
ਗੱਲ ਤਾਂ ਸਹੀ ਹੈ ਤੇਰੀ। ਆਪਣੀਆਂ ਧੀਆਂ ਕਿੱਥੇ ਆ?
ਕੁੜੀਆਂ ਮੇਰਾ ਖਿਆਲ ਕੋਠੇ ਪਰ ਆ, ਸਫਾਈ ਲੱਗੀਆਂ ਸੀਗੀਆਂ ਕਰਨ।
ਅੱਛਾ, ਗੱਲ ਸੁਣ ਮੇਰੀ, ਖਿਆਲ ਰੱਖੀਂ, ਫੇਰ ਨਾ ਮੁੜ ਆਵੇ ਕਿਤੇ। ਉਹਨੂੰ ਇੱਕੋ ਗੱਲ ਕਹੀਂ ਕਿ ਭਾਈ ਕਿਸੇ ਧੀ ਭੈਣ ਦੀ ਗੱਲ ਸਾਡੇ ਕੋਲ ਨਹੀਂ ਕਰਨੀ। ਆਪਣੀ ਨੂੰਹ ਨਾਲ ਜਿੱਦਾਂ ਤੇਰੀ ਨਿਭਦੀ ਆ ਨਿਭਾ, ਸਾਡੇ ਘਰ ਆ ਕੇ ਨਹੀਂ ਕਲੇਸ਼ ਦੀਆਂ ਗੱਲਾਂ ਕਰਨੀਆਂ, ਏਦਾਂ ਚੰਗਾ ਨਹੀਂ ਹੁੰਦਾ।
ਕਿਹਾ ਤਾਂ ਹੈਗਾ, ਹੁਣ ਉਹਨੂੰ, ਹੁਣ ਕਿਤੇ ਲੜਾਈ ਕਰਨੀ ਅਸੀਂ ਉਹਦੇ ਨਾਲ। ਵਜ੍ਹਾ ਨਾਲ ਤਾਂ ਸਮਝਾ ਦਿੱਤਾ।
ਗੱਲੋਂ ਗੱਲੀਂ ਸਮਝਾ ਦਈਦਾ ਹੁੰਦਾ।
ਵਜ੍ਹਾ ਨਾਲ ਸਮਝਾ ਦਿੱਤਾ ਉਦਾਂ ਉਹਨੂੰ ਮੈਂ। ਮੈਂ ਕਿਹਾ ਜੇ ਧੀ ਪੁੱਤ ਗਲਤੀ ਕਰੇ, ਉਹਨੂੰ ਅੰਦਰ ਬੈਠ ਕੇ ਸਮਝਾ ਲਈਦਾ ਹੈ, ਬਾਹਰ ਨਹੀਂ ਗੱਲਾਂ ਕਰੀਦੀਆਂ ਜਾ ਕੇ। ਆਹੋ।
ਅੰਦਰ ਬੈਠ ਕੇ ਗੱਲ ਕਰੋ, ਨਿਆਣੇ ਸਮਝ ਜਾਂਦੇ ਆ।
ਏਦਾਂ ਨਾ ਹੁਣ ਘਰ ਸਾਡੀਆਂ ਵੀ ਬਹੂਆਂ ਆ ਨਾ, ਅਗਲਾ ਸੋਚੂਗਾ, ਨਿਆਣਾ ਸੋਚੂਗਾ ਵੀ ਬੈਠੀ ਆ, ਕੋਈ ਨਿਆਣਾ ਆਪਣੇ ਬਾਰੇ ਸੋਚ ਸਕਦਾ ਵੀ ਸਾਡੀ ਮੰਮੀ ਨਾ ਕੋਈ ਸਾਡੇ ਬਾਰੇ ਏਦਾਂ ਲੱਗ ਪਵੇ ਕਹਿਣ।
ਗੱਲਾਂ ਗੱਲਾਂ ਦੇ ਵਿੱਚੋਂ ਗੱਲ ਕੱਢ ਲੈਂਦੇ ਨਿਆਣੇ।
ਉਹੀ ਤਾਂ ਗੱਲ ਵਾ।
ਆਪਾਂ ਨਹੀਂ ਸੁਣਨੀ।
ਮੈਂ ਤਾਂ ਕਦੇ ਵੀ ਨਾ ਆਪਣੀ ਨੂੰਹਾਂ ਦੀਆਂ ਬਾਹਰ ਜਾ ਕੇ ਗੱਲਾਂ ਕਰਾਂ।
ਆਪਾਂ ਨਹੀਂ ਕਰਨੀ ਗੱਲ ਕੋਈ।
ਹਾਂ।
ਦੀਦੀ, ਤੁਸੀਂ ਮੇਰੀ ਗੱਲ ਸੁਣ ਲਓ। ਜਿੱਦਣ ਮੰਮੀ ਨੇ ਸਾਨੂੰ ਦੋਨਾਂ ਨੂੰ ਸੂਟ ਲਿਆ ਕੇ ਦਿੱਤੇ ਆ ਨਾ, ਤਾਂ ਤੁਹਾਡੇ ਸੂਟਾਂ 'ਚ ਤੇ ਮੇਰੇ ਸੂਟਾਂ 'ਚ ਬਹੁਤ ਫਰਕ ਸੀ। ਤੁਹਾਡੇ ਸੂਟ 10,000 ਦੇ ਸੂਟ ਤੇ ਮੇਰੇ 5000 ਦੇ ਦੋ ਸੂਟ।
ਨਹੀਂ ਪੂਜਾ, ਇਦਾਂ ਕਿੱਦਾਂ ਹੋ ਗਿਆ? ਇਹ ਤੇਰੇ ਦਿਮਾਗ 'ਚ ਕਿਹਨੇ ਗੱਲ ਪਾਤੀ ਆ? ਮੰਮੀ ਨੇ ਆਪਾਂ ਨੂੰ ਦੋਨਾਂ ਨੂੰ ਸੇਮ ਸੇਮ ਸੂਟ ਲੈ ਕੇ ਦਿੱਤੇ ਆ। ਜਿਹੜੇ ਰੇਟ ਦੇ ਮੇਰੇ ਸੂਟ ਆਏ ਆ, ਉਸੇ ਰੇਟ ਦੇ ਤੇਰੇ ਸੂਟ ਆਏ ਆ। ਕੱਪੜਾ ਫੜ ਕੇ ਦੇਖ ਲਈਂ, ਇੱਕੋ ਜਿਹਾ ਆਪਣੇ ਸੂਟ ਆ, ਕੋਈ ਫਰਕ ਨਹੀਂ ਹੈਗਾ। ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਮੰਮੀ ਜੀ ਨੇ ਇੱਕੋ ਜਿਹਾ ਆਪਣਾ ਸੂਟ ਲੈ ਕੇ ਦਿੱਤੇ ਆ।
ਦੀਦੀ, ਤੁਸੀਂ ਨਹੀਂ ਮੇਰੀ ਗੱਲ ਸਮਝਣੀ ਹੈਗੀ, ਨਾ ਤੁਸੀਂ ਮੈਨੂੰ ਕਦੇ ਸਮਝਿਆ ਆ, ਫਿਰ ਵੀ ਬਗਾਨੀ ਦੀ ਬਗਾਨੀ ਸਮਝਿਆ ਤੁਸੀਂ ਮੈਨੂੰ।
ਨਹੀਂ ਪੂਜਾ, ਇਦਾਂ ਨਾ ਕਰ, ਆ ਜਾ, ਮੇਰੀ ਗੱਲ ਸੁਣ ਪਹਿਲਾਂ, ਆ ਜਾ। ਹਾਏ ਹਾਏ, ਪੂਜਾ ਇੰਨੀ ਨਾਰਾਜ਼ ਹੋਈ ਓ ਆ, ਕੀ ਗੱਲ ਹੋ ਗਈ ਹੋਊਗੀ ਪੂਜਾ ਨੂੰ? ਪਤਾ ਨਹੀਂ ਕਿਹੜੀ ਗੱਲ ਦਿਲ ਤੇ ਲਾ ਕੇ ਬੈਠੀ ਆ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਹੈਗੀ। ਕੋਈ ਨਹੀਂ, ਮੈਂ ਦੇਖਦੀ ਆ, ਮੰਮੀ ਜੀ ਨਾਲ ਗੱਲ ਕਰਦੀ ਆ। ਪੂਜਾ ਤਾਂ ਬਾਹਲੀ ਪਰੇਸ਼ਾਨ ਹੋਈ ਓ ਆ, ਪਤਾ ਨਹੀਂ ਉਹਦੇ ਮਨ 'ਚ ਕਿਹੜੀ ਗੱਲ ਆ ਜਿਹੜੀ ਏਦਾਂ ਕਰਦੀ ਮੇਰੇ ਨਾਲ।
ਲੈ, ਦੇਖ ਤਾਂ ਸਹੀ, ਆ ਦੀਦੀ ਕਿੱਦਾਂ ਮੇਰੇ ਨਾਲ ਖੇਖਣ ਜੇ ਕਰਦੇ ਆ, ਜਿੱਦਾਂ ਕੁਛ ਪਤਾ ਹੀ ਨਹੀਂ, ਜਿੱਦਾਂ ਕੁਛ ਹੋਇਆ ਹੀ ਨਹੀਂ ਹੈ। ਐਨੀਆਂ ਤੁਸੀਂ ਮੇਰੇ ਨਾਲ ਚਲਾਕੀਆਂ ਕਰਦੇ ਆ, ਮੂੰਹ ਦੀ ਮਿੱਠੀਆਂ ਬਣਦੀਆਂ ਫਿਰਦੀਆਂ ਏ।
ਡੈਡੀ ਜੀ ਆ ਗਏ? ਡੈਡੀ ਜੀ ਤੁਸੀਂ?
ਹਾਂ, ਆ ਗਈ ਪੂਜਾ?
ਹਾਂਜੀ, ਪਾਣੀ ਲਿਆਵਾਂ ਤੁਹਾਡੇ ਲਈ? ਚਾਹ ਮੈਂ ਬਣਾਉਣੀ ਆ।
ਪਾਣੀ ਤਾਂ ਛੱਡ, ਤੂੰ ਚਾਹ ਬਣਾ ਲਾ, ਠੰਡ ਆ, ਪਾਣੀ ਤਾਂ ਉਦਾਂ ਹੀ ਠੰਡਾ ਹੁੰਦਾ।
ਹਾਂਜੀ, ਠੀਕ ਆ ਮੈਂ।
ਅਮਰਜੀਤ ਨਹੀਂ ਦਿਸਦੀ, ਕਿੱਥੇ ਆ?
ਬਸ ਅਸੀਂ ਸਫਾਈ ਹੋ ਗਈ ਆ ਤੇ ਆਂਦੇ ਪਏ ਦੀਦੀ ਵੀ।
ਅੱਛਾ ਅੱਛਾ।
ਹਾਂਜੀ।
ਉੱਪਰ ਹੀ ਸੀਗੀਆਂ?
ਹਾਂਜੀ ਹਾਂਜੀ, ਚਲੋ ਮੈਂ ਚਾਹ ਬਣਾਉਣੀ ਡੈਡੀ ਜੀ।
ਫਿਰ ਤਾਂ ਨਿਬੜ ਗਿਆ ਕੰਮ ਤੁਹਾਡਾ?
ਹਾਂਜੀ ਡੈਡੀ ਜੀ, ਨਿਬੜ ਗਿਆ।
ਚੱਲ ਸ਼ੁਕਰ ਹੈ ਪੁੱਤ, ਬਹਿ ਵੀ ਆਇਆ ਕਰੋ ਘੜੀ।
ਕੋਈ ਗੱਲ ਨੀ ਡੈਡੀ ਜੀ। ਮੰਮੀ, ਚਾਹ ਪੀਤੀ ਤੁਸੀਂ ਡੈਡੀ ਜੀ, ਮੰਮੀ ਜੀ?
ਚਾਹ ਬਸ ਗਈ ਹੈ ਪੂਜਾ ਲੈ ਬਣਾਉਣ ਲੱਗੀ ਚਾਹ।
ਠੀਕ ਹੈ।
ਹਾਂ, ਬਣਾ ਲਵੋ ਤੇ ਲੈ ਪੁੱਤ, ਆਪਣੇ ਲਈ ਪਾ ਲਿਆ ਤੇ ਸਾਡੇ ਲਈ ਪਾ ਲਿਆ।
ਠੀਕ ਹੈ ਮੰਮੀ ਜੀ, ਲੈ ਕੇ ਠੀਕ ਹੈ।
ਬਹਿ ਕੇ 10 ਮਿੰਟ ਚਾਹ ਚੂਹ ਪੀ ਲਓ। ਆਰਾਮ ਕਰ ਲਿਆ ਕਰੋ।
ਮੈਂ ਤਾਂ ਸੋਚਦੀ ਸੀ ਕਿ ਮੰਮੀ ਤੇ ਦੀਦੀ ਮੇਰੇ ਬਾਰੇ ਬਹੁਤ ਚੰਗਾ ਸੋਚਦੀਆਂ ਆ, ਪਰ ਮੈਂ ਗਲਤ ਸੀ। ਇਹ ਤਾਂ ਇੰਨੀ ਜ਼ਹਿਰ ਉਗਲੀ ਫਿਰਦੀਆਂ ਮੇਰੇ ਲਈ। ਆਂਟੀ ਨੇ ਸਹੀ ਕਿਹਾ, ਨਹੀਂ ਤਾਂ ਉਹਨੂੰ ਕੀ ਪਤਾ ਸਾਡੇ ਘਰ ਦੀਆਂ ਗੱਲਾਂ ਦਾ।
ਪੂਜਾ, ਬਣ ਗਈ ਚਾਹ?
ਹਾਂਜੀ ਦੀਦੀ, ਬਣ ਗਈ ਚਾਹ।
ਲਓ ਡੈਡੀ ਜੀ, ਚਾਹ ਪੀਓ।
ਲਿਆਓ ਜੀ।
ਲਓ ਮੰਮੀ, ਤੁਸੀਂ ਵੀ ਲਓ। ਪੂਜਾ, ਤੂੰ ਵੀ ਬੈਠ, ਚਾਹ ਪੀ, ਆ ਜਾ।
ਕੋਈ ਨਹੀਂ, ਤੁਸੀਂ ਵੀ ਲੈ ਲਓ।
ਬਹਿ ਜਾਓ ਤੁਸੀਂ ਵੀ ਪੂਜਾ, ਬੈਠ।
ਆ ਲੈ ਲਓ।
ਲੈ ਮੈਂ ਭਾਂਡੇ ਧੋ ਲੈਨੀ ਆ, ਤੂੰ ਬੈਠ ਜਾ ਕੇ, ਚੱਲ।
ਨਹੀਂ, ਮੇਰੀ ਗੱਲ ਇੱਕ ਸੁਣੋ ਦੀਦੀ, ਤੁਸੀਂ ਏਦਾਂ ਕਾਹਤੇ ਕਰਦੇ ਆ?
ਲੈ ਮੈਂ ਆਪਣੇ ਧੋਨੀ ਭਾਂਡੇ ਕਰਾ
ਮੈਂ ਨਾ ਭਾਂਡੇ ਮਾਂਜੂੰਗੀ?
ਚੱਲ ਪੂਜਾ, ਫੇਰ ਕੀ ਹੋ ਗਿਆ, ਤੂੰ ਮਾਂਜ ਲੈ, ਮੈਂ ਮਾਂਜ ਲਈ, ਇੱਕੋ ਗੱਲ ਆ।
ਪਹਿਲਾਂ ਚਾਹ ਮੈਂ ਬਣਾਈ ਤੇ ਲੈ ਗਏ ਤੁਸੀਂ। ਤੁਸੀਂ ਮੰਮੀ ਹੁਣਾਂ ਸਾਹਮਣੇ ਚੰਗੇ ਬਣਦੇ ਆ ਕਿ ਪੂਜਾ ਮਾੜੀ ਬਣ ਜਾਵੇ।
ਚੱਲ ਪੂਜਾ, ਹਨਾ ਤੇਰੇ ਮਨ 'ਚ ਹੈਗੀ ਆ ਗੱਲ ਜ਼ਰੂਰ ਕੋਈ, ਹਨਾ ਮੈਨੂੰ ਹੁਣ ਟਿਕਾ ਨਹੀਂ ਆਉਂਦਾ ਹੈਗਾ। ਚੱਲ ਪਹਿਲਾਂ ਮੇਰੇ ਨਾਲ ਬਹਿ ਕੇ ਗੱਲ ਕਰ, ਆ ਜਾ।
ਨਹੀਂ, ਮੇਰੇ ਮਨ ਦੇ ਵਿੱਚ ਕੋਈ ਗੱਲ ਨਹੀਂ ਹੈਗੀ ਦੀਦੀ, ਤੁਸੀਂ ਏਦਾਂ ਨਾ ਕਰੋ ਹੈ।
ਫੇਰ ਤੂੰ ਮੈਨੂੰ ਦੱਸ ਕਾਹਤੇ ਏਦਾਂ ਕਰਦੀ ਆ ਤੂੰ? ਮੈਨੂੰ ਗੱਲ ਦੱਸ ਖੋਲ ਕੇ, ਤੇਰੇ ਮਨ 'ਚ ਕਿਹੜੀ ਗੱਲ ਆ, ਮੈਨੂੰ ਚੰਗੀ ਤਰ੍ਹਾਂ ਦੱਸ, ਮੈਨੂੰ ਟਿਕਾ ਨਹੀਂ ਆਉਂਦਾ ਹੈਗਾ ਪੂਜਾ।
ਜਦ ਦੀਦੀ ਤੁਸੀਂ ਮੇਰੇ ਬਾਰੇ ਚੰਗਾ ਸੋਚਦੇ ਨਹੀਂ, ਹੁਣ ਮੈਂ ਭਾਂਡੇ ਲੱਗੀ ਸੀ ਮਾਂਜਣ, ਤੁਸੀਂ ਮੈਨੂੰ ਕਿਉਂ ਰੋਕਿਆ?
ਚੱਲ ਪੂਜਾ, ਮੈਂ ਤਾਂ ਕਿਹਾ ਚੱਲ ਪੂਜਾ ਚਾਹ ਬਣਾਈ ਆ, ਚੱਲ ਮੈਂ ਭਾਂਡੇ ਧੋ ਲੈਣੀ ਆ।
ਮੈਂ ਚਾਹ ਬਣਾ ਕੇ ਹਟੀ ਆਂ, ਤੁਸੀਂ ਫਟਾਫਟ ਟਰੇ ਚੱਕ ਕੇ ਲੈ ਗਏ ਕਿ ਮੰਮੀ ਉਹਨਾਂ ਨੂੰ ਇਹ ਲੱਗੇ ਕਿ ਅਮਰਜੀਤ ਹੀ ਕੰਮ ਕਰਦੀ ਸਾਰਾ, ਪੂਜਾ ਤਾਂ ਕੰਮ ਹੀ ਨਹੀਂ ਕਰਦੀ।
ਨਹੀਂ ਪੂਜਾ, ਮੰਮੀ ਤੇ ਇਦਾਂ ਦਾ ਕੋਈ ਫਰਕ ਨਹੀਂ ਕਰਦੇ ਹੈਗੇ। ਅੱਗੇ ਕਦੇ ਕੀਤਾ ਮੰਮੀ ਨੇ ਫਰਕ ਕੋਈ ਆਪਣੇ ਨਾਲ? ਕੋਈ ਫਰਕ ਨਹੀਂ ਕੀਤਾ ਹੈਗਾ। ਪਤਾ ਨਹੀਂ ਤੇਰੇ ਮਨ 'ਚ ਕਿਹੜੀ ਗੱਲ ਆ ਗਈ ਆ। ਹੈਂ, ਮੈਂ ਮੰਮੀ ਜੀ ਨੂੰ ਦੱਸਾਂ ਹੁਣ ਫੇਰ ਵੀ ਪੂਜਾ ਕਾਹਤੇ ਏਦਾਂ ਕਰਦੀ? ਮੰਮੀ ਨੂੰ ਪੁੱਛਦੀ ਆ ਫਿਰ ਮੈਂ।
ਉਹ ਤਾਂ ਤੁਸੀਂ ਕਰਨੀ ਹੈ ਹੁਣ ਗੱਲ, ਕਿਉਂਕਿ ਤੁਸੀਂ ਮੈਨੂੰ ਬੁਰਾ ਨਹੀਂ ਕਹਾਣਾ ਮੰਮੀ ਕੋਲੋਂ।
ਨਹੀਂ ਪੂਜਾ, ਮੈਂ ਤੈਨੂੰ ਨਹੀਂ ਬੁਰਾ ਬਣਾਦੀ ਹੈਗੀ, ਵੀ ਮੈਨੂੰ ਏਦਾਂ ਚੰਗਾ ਨੀ ਲੱਗਦਾ ਹੈਗਾ, ਤੂੰ ਮੇਰੇ ਨਾਲ ਗੁੱਸੇ ਗੁੱਸੇ ਰਹਿੰਦੀ ਆ।
ਮੈਨੂੰ ਲੱਗਦਾ ਜਿੱਦਾਂ ਕੁੜੀਆਂ ਅੰਦਰ ਬੋਲਦੀਆਂ, ਕੀ ਗੱਲ, ਫੋਨ ਫੋਨ ਆਇਆ ਕਿਸੇ ਦਾ? ਮੈਨੂੰ ਤਾਂ ਲੱਗਦਾ ਪਤਾ ਨੀ ਲੜੀਆਂ ਲੜਦੀਆਂ ਆ।
ਨਹੀਂ ਨਹੀਂ, ਆਹ ਕਿਹੜੀਆਂ ਗੱਲਾਂ ਤੁਸੀਂ ਕਰਦੇ ਆ? ਲੜਦੀਆਂ ਕਿੱਥੋਂ ਆ?
ਗੱਲ ਤੇਰੀ ਠੀਕ ਆ, ਤੂੰ ਇੱਕ ਵਾਰ ਦੇਖ ਮਾੜਾ ਜਿਹਾ।
ਦੇਖਦੇ। ਨਹੀਂ ਨਹੀਂ, ਏਦਾਂ ਨਾ ਟੈਨਸ਼ਨ ਲਵੋ ਕੁੜੀਆਂ ਦੀ ਕੋਈ ਵੀ ਤੁਸੀਂ। ਅਮਰਜੀਤ, ਪੂਜਾ, ਕੀ ਗੱਲ ਹੋਈ? ਉੱਚੀ ਕਿਤੇ ਬੋਲਦੀਆਂ ਸੀ? ਬਾਹਰ ਆਵਾਜ਼ਾਂ ਜਾਂਦੀਆਂ ਤੁਹਾਡੀਆਂ।
ਨਹੀਂ ਮੰਮੀ ਜੀ, ਕੋਈ ਗੱਲਬਾਤ ਨਹੀਂ ਹੈਗੀ, ਅਸੀਂ ਉੱਦੇ ਬੈਠੀਆਂ ਗੱਲਾਂ ਕਰਦੀਆਂ ਸੀਗੀਆਂ ਦੋਨੋਂ ਜਣੀਆਂ।
ਉਹ ਤੇ ਡੈਡੀ ਪਰੇਸ਼ਾਨ ਜਿਹਾ ਹੋ ਗਿਆ, ਕਹਿੰਦਾ ਕੀ ਗੱਲ ਹੋਈ, ਕੁੜੀਆਂ ਬੋਲਦੀਆਂ ਅੰਦਰ ਵੀ ਉੱਚੀ ਬੋਲਦੀਆਂ, ਫੋਨ ਆਇਆ ਕਿ ਕੀ ਗੱਲ ਹੋਈ ਆ?
ਨਹੀਂ ਮੰਮੀ ਜੀ, ਕੋਈ ਗੱਲਬਾਤ ਨਹੀਂ ਹੈ।
ਭੁਲੇਖਾ ਲੱਗਾ, ਅਸੀਂ ਤਾਂ ਨਹੀਂ, ਅਸੀਂ ਤਾਂ ਗੱਲ ਕਰਦੇ ਸੀ। ਉਹ ਦੀਦੀ ਕਹਿੰਦੇ ਸੀ ਮੈਂ ਭਾਂਡੇ ਮਾਂਜ ਲੈਨੀ ਆ।
ਹਾਂ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਮਾਂਜ ਲੈਨੀ ਆ, ਅਸੀਂ ਕੋਈ ਗੱਲ ਨਹੀਂ ਹੋਈ ਏਦਾਂ ਦੀ।
ਪੁੱਤ ਕੋਈ ਨਹੀਂ, ਅੱਗੇ ਵੀ ਰਲ ਮਿਲ ਕੇ ਕਰਦੀਆਂ ਤੁਸੀਂ।
ਕੋਈ ਨਹੀਂ, ਬੈਠੋ ਮੰਮੀ ਤੁਸੀਂ, ਫਿਕਰ ਨਾ ਕਰੋ, ਕੋਈ ਗੱਲਬਾਤ ਨਹੀਂ ਹੈਗੀ।
ਮੈਂ ਤਾਂ ਟੈਨਸ਼ਨ ਹੀ ਪੈ ਗਈ ਤੇ ਡੈਡੀ ਕਹਿੰਦਾ ਕੁੜੀਆਂ ਬੋਲਦੀਆਂ, ਕੀ ਗੱਲ ਹੋ ਗਈ? ਮੈਂ ਕਿਹਾ ਏਦਾਂ ਸਾਡੇ ਤੱਕ ਘਰ ਚ ਏਦਾਂ ਦੀ ਕੋਈ ਗੱਲ ਹੀ ਨਹੀਂ ਹੈਗੀ।
ਨਹੀਂ ਨਹੀਂ, ਕੋਈ ਮੈਂ ਲੱਗੀ ਸੀ ਭਾਂਡੇ ਮਾਂਜਣ।
ਨਹੀਂ ਮੰਮੀ, ਕੋਈ ਗੱਲ ਨਹੀਂ ਹੈਗੀ।
ਅੱਛਾ।
ਤਾਂ ਦੀਦੀ ਕਹਿਣ ਲੱਗ ਗਏ, ਕਹਿੰਦੇ ਮੈਂ ਮਾਂਜਦੀ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਮਾਂਜ ਲਿਆ, ਤੁਸੀਂ ਮਾਂਜ ਲਿਆ, ਇੱਕੋ ਹੀ ਗੱਲ ਆ।
ਕੋਈ ਗੱਲ ਨਹੀਂ, ਰਲ ਕੇ ਕਰ ਲਓ ਪੁੱਤ ਕੰਮ, ਤੁਸੀਂ ਕਰਨਾ ਹੈ।
ਤਾਂ ਕਰਕੇ ਗੱਲ ਕਰਦੀ।
ਬਹਿ ਜਾਓ ਮੰਮੀ ਜੀ, ਤੁਸੀਂ ਬੈਠੋ।
ਕੋਈ ਨਹੀਂ।
ਨਾ, ਕੋਈ ਗੱਲ ਨਹੀਂ ਹੈਗੀ। ਉਹ ਤਾਂ ਬੜੀ ਸੋਹਣੀ ਬੈਠੇ ਗੱਲਾਂ ਕਰਦੀਆਂ, ਤੁਹਾਨੂੰ ਭੁਲੇਖਾ ਲੱਗਿਆ।
ਚੱਲ ਕੋਈ ਨਹੀਂ, ਮੈਂ ਕਿਹਾ ਕਿਤੇ ਸੁਮਨ ਦਾ ਅਸਰ ਨਾ ਹੋ ਗਿਆ ਹੋਵੇ।
ਆਹੋ, ਇਹ ਵੀ ਗੱਲ ਹੈਗੀ ਆ, ਡਰ ਤਾਂ ਲੱਗਦਾ ਹੀ ਆ। ਨਹੀਂ, ਠੀਕ ਵਾ। ਆਹੋ, ਆਪਸ ਵਿੱਚ ਏਦਾਂ ਗੱਲ ਕਰਕੇ ਹੱਸਦੀਆਂ ਸੀ ਤਾਂ।
ਖਿਆਲ ਰੱਖੀਂ ਉਹਦਾ।
ਨਹੀਂ ਨਹੀਂ, ਸਾਡੀਆਂ ਨੂੰਹਾਂ ਵਰਗੀਆਂ ਨਹੀਂ ਕੋਈ ਵੀ ਹੈਗੀਆਂ।
ਚੱਲ ਚੰਗਾ ਪਰਮਜੀਤ, ਮੈਂ ਫਿਰ ਚੱਲਦਾ ਦੁਕਾਨ ਤੇ, ਮੁੰਡੇ ਨੇ ਅੱਜ ਜਾਣਾ ਨਹੀਂ ਹੈ।
ਅੱਛਾ, ਠੀਕ ਆ।
ਠੀਕ ਆ।
ਚੱਲ ਜਾ ਆਵੋ। ਮੈਂ ਵੀ ਕੁੜੀਓ ਆਰਾਮ ਕਰ ਲਵਾਂ, ਘੜੀ ਕੁ ਲੱਗੀ ਆਂ ਪੈਣ ਅੰਦਰ। ਹਾਂ।
ਅਮਰਜੀਤ, ਅਮਰਜੀਤ।
ਹਾਂਜੀ ਆਂਟੀ, ਆ ਜਾਓ।
ਪੁੱਤ, ਮੈਨੂੰ ਪੈਪ ਦੇਈਂ ਪਾਣੀ ਵਾਲੀ, ਸਾਡੇ ਪਾਣੀ ਨਹੀਂ ਆਉਂਦਾ।
ਅੱਛਾ ਜੀ ਆਂਟੀ।
ਹਾਂ।
ਦਿਓ ਤੁਸੀਂ, ਇੱਥੇ ਪਿਆ ਪੈਪ।
ਠੀਕ ਹੈ।
ਤੇ ਮੈਂ ਕੰਮ ਕਰ ਲਵਾਂ।
ਆ ਲਓ ਆਂਟੀ, ਪਾਈਪ ਲੈ ਲਓ।
ਕਰਦੀਆਂ ਸੀ ਤੁਸੀਂ ਅੰਦਰ?
ਕੁਛ ਨਹੀਂ ਆਂਟੀ ਜੀ, ਅਸੀਂ ਕੰਮ ਕਰਦੇ ਸੀ ਰਸੋਈ ਦੇ ਵਿੱਚ।
ਮੈਂ ਤਾਂ ਕਦ ਦੀ ਵਾਜਾਂ ਮਾਰੀ ਜਾਨੀ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਕੀ ਗੱਲ ਹੋਈ ਆਂਟੀ?
ਆਪਣੀ ਸੱਸ ਨਾਲ ਨਾ ਕਰੀਂ, ਨਾ ਆਪਣੀ ਦਰਾਣੀ ਨਾਲ ਕਰੀਂ।
ਕੀ ਗੱਲ ਹੋਈ?
ਗੱਲ ਤੇਰੇ ਬਾਰੇ ਤੇਰੀ ਦਰਾਣੀ ਤੇ ਤੇਰੀ ਸੱਸ ਬਹੁਤ ਗੱਲਾਂ ਕਰਦੀਆਂ।
ਅੱਛਾ।
ਹਾਂ, ਅੱਛਾ, ਸੂਟਾਂ ਦੇ ਬਾਰੇ ਵੀ ਤਾਂ ਬੋਲਦੀਆਂ ਸੀਗੀਆਂ ਕਿ ਹਲਕੇ ਵਧੀਆ ਲਿਆ ਕੇ ਦਿੰਦੀਆਂ ਸਾਨੂੰ।
ਅੱਛਾ।
ਹਾਂ, ਧਿਆਨ ਨਾਲ ਰਹੀਂ ਜਰਾ ਕੁ। ਆਹੋ।
ਨਹੀਂ ਆਂਟੀ, ਏਦਾਂ ਦੀ ਗੱਲ ਤਾਂ ਹੋ ਨਹੀਂ ਸਕਦੀ ਹੈਗੀ ਕਦੀ।
ਨਹੀਂ ਹੋਈ, ਮੈਨੂੰ ਕਿੱਦਾਂ ਸੁਪਨਾ ਆ ਗਿਆ ਸੂਟਾਂ ਦਾ? ਮੈਨੂੰ ਵੀ ਤਾਂ ਹੀ ਪਤਾ ਲੱਗਾ ਪੁੱਤ।
ਅੱਛਾ, ਪੂਜਾ ਏਦਾਂ ਸੋਚਦੀ ਮੇਰੇ ਬਾਰੇ ਆਂਟੀ?
ਇਹ ਤਾਂ ਹੁਣ ਮੈਨੂੰ ਪਤਾ ਨਹੀਂ ਕੀ ਸੋਚਦੀ ਤੇ ਕੀ ਨਹੀਂ ਸੋਚਦੀ, ਪਰ ਮੇਰੀ ਗੱਲ ਨਾ ਕਰੀਂ ਕਿ ਆਂਟੀ ਮੈਨੂੰ ਦੱਸ ਕੇ ਗਈ।
ਨਹੀਂ ਆਂਟੀ, ਮੈਂ ਕਾਹਨੂੰ ਗੱਲ ਕਰਨੀ ਤੁਹਾਡੇ। ਹਾਂਜੀ ਆਂਟੀ।
ਮੈਂ ਕਿਹਾ, ਤੇਰੀ ਦਰਾਣੀ, ਤੇਰੀ ਮੰਮੀ ਤੇਰੇ ਬਾਰੇ ਪੁੱਠੀਆਂ ਸਿੱਧੀਆਂ ਬਹੁਤ ਗੱਲਾਂ ਕਰਦੀਆਂ ਆ। ਅੱਛਾ, ਤਾਂ ਮੈਂ ਤੈਨੂੰ ਕਹਿੰਦੀ ਕਿ ਜਰਾ ਧਿਆਨ ਨਾਲ ਰਹਿ। ਹੋਰ ਜਿਹੜੇ ਸੂਟ ਲਿਆਂਦੇ ਆ ਨਾ, ਸੂਟਾਂ ਬਾਰੇ ਵੀ ਪੂਜਾ ਦੇ ਵਧੀਆ ਸੂਟ ਲਿਆਂਦੇ, ਤੇਰੇ ਹਲਕੇ ਸੂਟ ਲਿਆਂਦੇ।
ਆਂਟੀ, ਇੰਨੀਆਂ ਗੱਲਾਂ ਕਰਦੀ ਸੀ ਪੂਜਾ?
ਮੈਂ ਤਾਂ ਹੀ ਤਾਂ ਤੈਨੂੰ ਮੈਂ ਦੱਸਦੀ ਆ ਕਿ ਪੁੱਤ ਜਰਾ ਕੁ ਧਿਆਨ ਨਾਲ ਰਹੀਂ। ਅੱਛਾ, ਇਹ ਤੇਰੇ ਬਾਰੇ ਬਹੁਤ ਉਲਟ ਪੁਲਟ ਬੋਲਦੀਆਂ ਆ।
ਹਾਂ, ਪਰ ਆਂਟੀ, ਇਹ ਗੱਲ ਮੈਨੂੰ ਤਾਂ ਚੰਗੀ ਨਹੀਂ ਲੱਗੀ ਹੈਗੀ।
ਤੇ ਮੈਨੂੰ, ਦੇਖ ਗੱਲ ਸੁਣ, ਮੈਨੂੰ ਕਿਹੜਾ ਪਤਾ ਸੀਗਾ? ਮੈਨੂੰ ਵੀ ਦੱਸੇ ਤੇ ਪਤਾ ਲੱਗਾ ਪੁੱਤ।
ਪਰ ਆਂਟੀ, ਮੰਮੀ ਜੀ ਤਾਂ ਕਦੀ ਏਦਾਂ ਫਰਕ ਕਰਦੇ ਨਹੀਂ ਹੈਗੇ, ਮੈਨੂੰ ਤਾਂ ਯਕੀਨ ਨਹੀਂ ਹੁੰਦਾ ਹੈਗਾ।